ਇਸ ਵੇਲੇ ਦੀ ਵੱਡੀ ਖਬਰ ਨਿਊਯਾਰਕ ਤੋਂ ਆ ਰਹੀ ਹੈ। ਨਿਊਯਾਰਕ ਦੇ ਵਿੱਚ ਇੱਕ ਜਿਹੜਾ ਹੈਲੀਕਾਪਟਰ ਆ, ਉਹ ਹਾਦਸਾਗ੍ਰਸਤ ਹੋ ਗਿਆ ਤੇ ਇਸ ਹਾਦਸੇ ਦੇ ਵਿੱਚ ਅ, ਬੜੀ ਮੰਦਭਾਗੀ ਘਟਨਾ ਦੇ ਵਿੱਚ ਜਿਹੜਾ ਉਹ ਛੇ ਜਣਾਂ ਦੀ ਮੌਤ ਹੋ ਚੁੱਕੀ ਹੈ। ਜਿਹੜੀ ਜਾਣਕਾਰੀ ਮਿਲੀ ਹੈ ਐਸੋਸੀਏਟ ਪ੍ਰੈਸ ਦੇ ਹਵਾਲੇ ਦੇ ਨਾਲ, ਉਹ ਜਾਣਕਾਰੀ ਇਹ ਮਿਲੀ ਹੈ ਕਿ ਇਹ ਜਿਹੜਾ ਹਾਦਸਾ ਵਾਪਰਿਆ, ਅ, ਇਹ ਵਾਪਰਿਆ ਮੈਨਹਟਨ ਤੇ ਨਿਊ ਜਰਸੀ ਅ, ਦੇ ਇਲਾਕਿਆਂ ਦੇ ਵਿਚਾਲੇ, ਜਦੋਂ Hudson River ਦੇ ਵਿੱਚ ਇੱਕ ਜਿਹੜਾ ਹੈਲੀਕਾਪਟਰ ਆ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਆ ਜਿਹੜੇ ਕੈਥੀ ਹੋਚਲ ਨੇ, ਅ, ਉਹਨਾਂ ਨੇ ਇਸ ਹਾਦਸੇ ਦੇ ਉੱਤੇ ਡੂੰਘੇ ਦੁੱਖ ਦਾ ਜਿਹੜਾ ਪ੍ਰਗਟਾਵਾ ਉਹ ਕੀਤਾ। ਪਤਾ ਲੱਗਿਆ ਕਿ ਜਿਹੜੀ ਯੂਐਸ ਐਵੀਏਸ਼ਨ ਹੈ, ਅ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਕ੍ਰੈਸ਼ ਜਦੋਂ ਹੋਇਆ, ਇਹ ਜਦੋਂ ਹਾਦਸਾ ਵਾਪਰਿਆ, ਤਾਂ ਉਦੋਂ ਹੈਲੀਕਾਪਟਰ ਜਿਹੜਾ ਆਪਣਾ ਬੈਲੈਂਸ ਆ ਜਾਂ ਆਪਣਾ ਜਿਹੜਾ ਕੰਟਰੋਲ ਆ ਉਹ ਗਵਾ ਬੈਠਾ ਸੀਗਾ ਤੇ ਉਸ ਤੋਂ ਬਾਅਦ ਇਹ Hudson River ਦੇ ਵਿੱਚ ਜਿਹੜਾ ਹਾਦਸਾਗ੍ਰਸਤ ਹੋ ਗਿਆ ਤੇ ਛੇ ਬੰਦੇ ਮਾਰੇ ਗਏ। ਇਹ Hudson River ਉਹੀ ਹੈ ਜਿੱਥੇ ਕੁਝ ਸਮਾਂ ਪਹਿਲਾਂ ਅ, ਇੱਕ ਪਾਇਲਟ ਜਿਹਦਾ ਲੈਂਡਿੰਗ ਕਰਨ ਵੇਲੇ ਜਹਾਜ਼ ਦੇ ਵਿੱਚ ਤਕਨੀਕੀ ਖਾਮੀ ਆ ਜਾਣ ਤੋਂ ਬਾਅਦ ਉਹਨੇ ਜਹਾਜ਼ ਨੂੰ, ਮੁਸਾਫਰਾਂ ਦੇ ਨਾਲ ਭਰੇ ਜਹਾਜ਼ ਨੂੰ ਇਸ Hudson River ਦੇ ਵਿੱਚ ਲੈਂਡ ਕੀਤਾ ਸੀਗਾ ਤੇ ਉਸ ਤੋਂ ਬਾਅਦ ਕਈ ਲੋਕਾਂ ਦੀ ਜਿਹੜੀ ਆ ਜਾਨ ਬਚ ਗਈ ਸੀ। ਤੇ ਇਸ ਘਟਨਾ ਦੇ ਉੱਤੇ ਇੱਕ ਫਿਲਮ ਵੀ ਜਿਹੜੀ ਹਾਲੀਵੁੱਡ ਦੀ ਆ ਉਹ ਬਣੀ ਹੋਈ ਹੈ। ਸੋ ਬਹੁਤ ਵੱਡੀ ਅ, ਜਿਹੜੀ ਮੰਦਭਾਗੀ ਘਟਨਾ ਵਾਪਰੀ ਆ। ਇੱਕ ਹੈਲੀਕਾਪਟਰ ਹਵਾ ਦੇ ਵਿੱਚ ਉੱਡਦਾ ਉੱਡਦਾ ਆਪਣਾ ਕੰਟਰੋਲ ਗਵਾਉਂਦਾ, Hudson River ਦੇ ਵਿੱਚ ਉਹ ਹਾ- ਜਿਹੜਾ ਹਾਦਸਾਗ੍ਰਸਤ ਹੋ ਕੇ ਡਿੱਗ ਪੈਂਦਾ ਤੇ ਇਸ ਹਾਦਸੇ ਦੇ ਵਿੱਚ ਮੰਦੇ ਭਾਗੀ ਜਿਹੜਾ ਉਹ ਛੇ ਜਣਿਆਂ ਦੀ ਮੌਤ ਹੋਣ ਬਾਰੇ ਪਤਾ ਲੱਗਿਆ।